ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇਸ ਵੇਲੇ ਦੀ ਬੇਹੱਦ ਵੱਡੀ ਖਬਰ ਜੋ ਕਿ ਸਿੱਖ ਪੰਥ ਨਾਲ ਜੁੜੀ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਐਡਵੋਕੇਟ Harjinder Singh Dhami ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। SGPC ਪ੍ਰਧਾਨਗੀ ਦੇ ਅਹੁਦੇ ਤੋਂ Harjinder Singh Dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਇਸ ਵੇਲੇ ਦੀ ਬੇਹੱਦ ਵੱਡੀ ਖਬਰ ਜੋ ਕਿ ਸਿਆਸੀ ਗਲਿਆਰਿਆਂ ਦੇ ਨਾਲ ਨਾਲ ਪੰਥਕ ਚਰਚਾਵਾਂ ਦਾ ਜਿਹੜਾ ਕਿ ਵਿਸ਼ਾ ਬਣੀ ਹੋਈ ਹੈ। ਜਿਸ ਤਰ੍ਹਾਂ ਦੇ ਨਾਲ ਇੱਕ ਵੱਡੇ ਅਹੁਦੇ ਦੇ ਉੱਪਰ ਸਨ Harjinder Singh Dhami, SGPC ਦੇ ਪ੍ਰਧਾਨ ਦੇ ਵਜੋਂ ਸੇਵਾਵਾਂ ਨਿਭਾ ਰਹੇ ਸਨ, ਪਰ ਹੁਣ ਉਹਨਾਂ ਦੇ ਵੱਲੋਂ ਅਚਾਨਕ ਅੱਜ ਪ੍ਰੈਸ ਕਾਨਫਰੰਸ ਰੱਖੀ ਜਾਂਦੀ ਹੈ ਤੇ ਫਿਰ ਇਹ ਵੱਡਾ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਨੂੰ ਜਿਹੜਾ ਕਿ ਖਤਮ ਕਰਨ ਦੀ ਇੱਛਾ ਜ਼ਾਹਰ ਕਰਦਾ, ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ ਹੈ। ਤੇ ਨਾਲ ਹੀ ਉਹਨਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕੀਤਾ ਉਸ ਪੋਸਟ ਦਾ ਜੋ ਕਿ ਉਹਨਾਂ ਦੇ ਅਸਤੀਫੇ ਦੀ ਵਜ੍ਹਾ ਬਣੀ ਹੈ, ਜੋ ਕਿ ਗਿਆਨ ਜਥੇਦਾਰ ਦੇ ਵੱਲੋਂ ਇਹ ਪੋਸਟ ਕੀਤੀ ਗਈ ਸੀ। ਬਕਾਇਦਾ ਉਸ ਪੋਸਟ ਦੀਆਂ ਕੁਝ ਸਤਰਾਂ ਨੇ ਉਹ ਪੜ੍ਹ ਕੇ ਵੀ ਜਿਹੜੀਆਂ ਕਿ Harjinder Singh Dhami ਦੇ ਵੱਲੋਂ ਸੁਣਾਈਆਂ ਗਈਆਂ। ਸੋ ਇਸ ਵੇਲੇ ਦੀ ਵੱਡੀ ਖਬਰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ Harjinder Singh Dhami ਨੇ ਅਸਤੀਫਾ ਦਿੱਤਾ ਹੈ। ਧਾਮੀ ਨੇ ਇਸ ਦੇ ਪਿੱਛੇ ਦੀ ਇੱਕ ਵੱਡੀ ਵਜ੍ਹਾ ਜੋ ਸਾਂਝੀ ਕੀਤੀ ਹੈ, ਉਹ ਵੀ ਤੁਹਾਡੇ ਨਾਲ ਜਿਹੜਾ ਕਿ ਜਾਣਕਾਰੀ ਸਾਂਝੀ ਕਰਾਂਗੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦੀ ਉਸ ਪੋਸਟ ਦਾ ਜ਼ਿਕਰ ਕੀਤਾ Harjinder Singh Dhami ਦੇ, ਜਿਸ ਤੇ ਜੋ ਕਿ ਉਹਨਾਂ ਦੀਆਂ ਅਸਤੀਫੇ ਦੀ ਵਜ੍ਹਾ ਬਣੀ ਹੈਗੀ ਹੈ। ਤੇ ਉਹਨਾਂ ਨੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh ਦੀਆਂ ਸੇਵਾਵਾਂ ਸਮਾਪਤ ਕਰਨ ਦੇ ਜੋ ਬਾਅਦ ਇਹ ਜਿਹੜੀ ਪੋਸਟ ਹੈਗੀ ਹੈ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਵੱਲੋਂ ਕੀਤੀ ਗਈ ਸੀ। ਉਹ ਇਸ ਸਮੇਂ ਵਿਦੇਸ਼ ਦੇ ਵਿੱਚ ਨੇ, ਪਰ ਉਹਨਾਂ ਨੇ ਜੋ SGPC ਦੇ ਫੈਸਲੇ ਤੋਂ ਬਾਅਦ ਤੇਰਾਂ ਫਰਵਰੀ ਨੂੰ ਇਹ ਜਿਹੜੀ ਪੋਸਟ ਹੈ ਉਹ ਸਾਂਝੀ ਕੀਤੀ ਸੀ, ਜੋ ਕਿ ਹੁਣ Harjinder Singh Dhami ਦੇ ਅਸਤੀਫੇ ਦੀ ਵਜ੍ਹਾ ਬਣੀ ਹੈਗੀ ਹੈ। ਸੋ ਪੋਸਟ ਦੇ ਵਿੱਚ ਜੋ ਜੋ ਤਮਾਮ ਗੱਲਾਂ ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਕਿ ਇਸ ਸਮੇਂ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜੋ ਇੱਕ ਦੋ ਮਹੀਨੇ ਤੋਂ ਜੋ ਵੀ ਇਹ ਵਾਕਿਆ ਹੋ ਰਿਹਾ ਹੈ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜੁੜਿਆ ਹੋਵੇ, ਜਥੇਦਾਰ ਸਾਹਿਬਾਨਾਂ ਨਾਲ ਜੁੜਿਆ ਹੋਵੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਹੋਵੇ, ਤੁਹਾਨੂੰ ਕੱਲੀ ਕੱਲੀ ਚੀਜ਼ ਤੋਂ ਜਿਹੜਾ ਕਿ ਵਾਕਫ ਵੀ ਕਰਾਵਾਂਗੇ। ਪਰ ਜੋ ਇਸ ਵੇਲੇ ਦੀ ਵੱਡੀ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਦੋਂ ਅਚਾਨਕ SGPC ਦੇ ਪ੍ਰਧਾਨਗੀ ਦੇ ਅਹੁਦੇ ਵਜੋਂ Harjinder Singh Dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਤਾਂ ਉਹਨਾਂ ਨੇ ਨਾਲ ਹੀ ਸਿੱਖ ਪੰਥ ਨੂੰ ਵੀ ਇੱਕ ਅਪੀਲ ਕੀਤੀ ਹੈ, ਸਿੱਖ ਭਾਈਚਾਰੇ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਇੱਕ ਝੰਡੇ ਹੇਠਾਂ ਇਕੱਠੇ ਹੋ ਜਾਓ। ਸਾਨੂੰ ਸਾਰਿਆਂ ਨੂੰ ਇੱਕ ਝੰਡੇ ਹੇਠਾਂ ਇਕੱਠੇ ਹੋਣ ਦੀ ਜਿਹੜੀ ਕਿ ਉਹ ਜ਼ਰੂਰਤ ਹੈਗੀ ਹੈ। ਤੇ ਨਾਲ ਹੀ ਉਹਨਾਂ ਨੇ ਜੋ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ, ਉਸ ਦੀ ਜਿਹੜੀ ਪ੍ਰਧਾਨਗੀ ਸੀਗੀ ਉਹ ਜਿਹੜਾ ਮੁਖੀ ਹੈ Harjinder Singh Dhami ਨੂੰ ਬਣਾਇਆ ਗਿਆ ਸੀ। ਹੁਣ ਉਸ ਕਮੇਟੀ ਚੋਂ ਵੀ ਫਾਰਗ ਕੀਤੇ ਜਾਣ ਦੀ Harjinder Singh Dhami ਦੇ ਵੱਲੋਂ ਅਪੀਲ ਕੀਤੀ ਗਈ ਹੈ ਅਤੇ ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਅਕਾਲੀ ਦਲ ਇਸ ਵੇਲੇ ਵੱਡੇ ਸੰਕਟ ਦੇ ਵਿੱਚ ਹੈ ਅਤੇ ਉਹਨਾਂ ਇਹ ਵੀ ਕਿਹਾ ਕਿ ਜੋ ਉਹਨਾਂ ਨੇ ਆਪਣੇ ਪ੍ਰਧਾਨਗੀ ਦੇ ਅਹੁਦੇ ਤੇ ਰਹਿੰਦਿਆਂ ਹੋਇਆਂ ਜੋ ਵੀ ਯਤਨ ਕੀਤੇ ਨੇ ਉਹ ਇਸ ਇਹ ਕੀਤੇ ਨੇ ਕਿ ਜੋ ਇਹ ਪਾੜ ਹੈ ਉਸ ਨੂੰ ਖਤਮ ਕੀਤਾ ਜਾਵੇ, ਪਰ ਇਹ ਜਿਹੜਾ ਕਿ ਹੁਣ ਜਿਹੜੀ ਸਥਿਤੀ ਹੈ ਉਹ ਵੱਸੋਂ ਬਾਹਰ ਹੁੰਦੀ ਜਾ ਰਹੀ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਇਸ ਦੇ ਨਾਲ ਜਿਹੜਾ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਆਹਤ ਹੋ ਪਹੁੰਚੇ ਜਾਂ ਠੇਸ ਪਹੁੰਚੇ, ਸੋ ਮੈਂ ਆਪਣੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੰਦਾ। ਸੋ ਇਹ ਵੱਡੀਆਂ ਤਮਾਮ ਜਿਹੜੀਆਂ ਕਿ ਗੱਲਾਂ ਸਨ Harjinder Singh Dhami ਦੇ ਵੱਲੋਂ ਬਕਾਇਦਾ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝੇ ਕੀਤੀਆਂ ਗਈਆਂ ਅਤੇ ਉਹਨਾਂ ਦੇ ਵੱਲੋਂ ਨਾਲ ਹੀ ਜੋ ਅਪੀਲ ਕੀਤੀ ਗਈ ਹੈ ਸਿੱਖ ਭਾਈਚਾਰੇ ਨੂੰ ਕਿ ਜੋ ਇਹ ਇਸ ਸਮੇਂ ਅਕਾਲੀ ਦਲ ਦੇ ਉੱਪਰ ਸੰਕਟ ਦੀ ਘੜੀ ਹੈ, ਉਸ ਦੇ ਉਸ ਤੋਂ ਸਾਨੂੰ ਜਿਹੜਾ ਕਿ ਸਾਰਿਆਂ ਨੂੰ ਇੱਕ ਝੰਡੇ ਹੇਠਾਂ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੋਣਾ ਚਾਹੀਦਾ ਹੈ ਤਾਂ ਕਿ ਇਹ ਜੋ ਹਾਲਾਤ ਬਣੇ ਹੋਏ ਨੇ ਉਹਨਾਂ ਨੂੰ ਸੁਧਾਰਿਆ ਜਾ ਸਕੇ। ਤੇ ਨਾਲ ਹੀ ਉਹਨਾਂ ਇਹ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਜਿਸ ਤਰ੍ਹਾਂ ਦੇ ਨਾਲ Jathedar Giani Harpreet Singh ਨੂੰ ਹਟਾਇਆ ਗਿਆ ਹੈਗਾ ਆ ਜਾਂ ਫਿਰ ਕਹਿ ਲਈਏ ਕਿ ਜੋ ਪੋਸਟ ਆਈ ਹੈਗੀ ਆ Jathedar Giani Raghbir Singh ਦੀ, ਤਾਂ ਉਸ ਨੂੰ ਲੈ ਕੇ ਹੁਣ ਤੱਕ ਜੋ ਸਿਆਸੀ ਗਲਿਆਰੇ ਦੇ ਵਿੱਚ ਚਰਚਾ ਚੱਲੀ ਆ ਰਹੀ ਹੈ ਕਿ ਇਹ ਜੋ ਹੈਗਾ ਆ Harjinder Singh Dhami ਦੇ ਉੱਪਰ ਦਬਾਅ ਸੀ ਸੱਤ ਮੈਂਬਰੀ ਕਮੇਟੀ ਦਾ ਅਤੇ ਇਸੇ ਕਰਕੇ ਉਹਨਾਂ ਦੇ ਵੱਲੋਂ ਜਿਹੜਾ ਕਿ ਇਹ ਅਸਤੀਫਾ ਦਿੱਤਾ ਗਿਆ ਹੈਗਾ, ਜਾਂ ਫਿਰ ਕਹਿ ਲਈਏ ਕਿ ਜੋ ਇਸ ਵੇਲੇ ਰਾਜ ਸਿਆਸੀ ਦਬਾਅ ਹੈਗਾ ਉਹ ਉਹ ਵੀ ਇੱਕ ਅਸਤੀਫੇ ਦੀ ਵੱਡੀ ਵਜ੍ਹਾ ਦੱਸਿਆ ਜਾ ਰਿਹਾ ਹੈਗਾ। ਸੋ ਇਸੇ ਖਬਰ ਦੇ ਮੁਤਲਕ ਹੋਰ ਵਧੇਰੇ ਅਪਡੇਟ ਲਈ ਗੱਲਬਾਤ ਕਰਾਂਗੇ, ਨਿਊਜ਼ ਡੈਸਕ ਤੋਂ ਮੇਰੇ ਸਹਿਯੋਗੀ ਵਿਵੇਕ ਕੁਮਾਰ ਫੋਨ ਲਾਈਨ ਦੇ ਉੱਪਰ ਮੌਜੂਦ ਨੇ। ਸੋ ਵਿਵੇਕ, ਬੇਹੱਦ ਵੱਡੀ ਖਬਰ ਹੈ, ਸਿੱਖ ਪੰਥ ਨਾਲ ਜੁੜੀ ਹੋਈ ਹੈ, ਜੋ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਅਚਾਨਕ Harjinder Singh Dhami ਪ੍ਰੈਸ ਕਾਨਫਰੰਸ ਕਰਦੇ ਨੇ ਅਤੇ ਫਿਰ ਐਲਾਨ ਕਰ ਦਿੰਦੇ ਨੇ ਕਿ ਮੈਂ ਹੁਣ SGPC ਦੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੰਦਾ। ਕੀ ਸਮਝਦੇ ਹੋ ਕਿ ਕਿਸ ਦਿਸ਼ਾ ਦੇ ਵੱਲ ਹੁਣ ਜਿਹੜਾ ਕਿ ਇਹ ਰੁਖ ਕਰੇਗਾ?
ਤੇ ਦੇਖੋ, ਅੱਜ ਜੋ ਪਿਛਲੇ ਕੁਝ ਦਿਨਾਂ ਤੋਂ ਸਥਿਤੀ ਬਣੀ ਹੋਈ ਹੈ ਅੰਮ੍ਰਿਤਸਰ ਦੇ ਵਿੱਚ, ਜਿਵੇਂ ਬਾਹਰ ਵਿਦੇਸ਼ ਤੋਂ ਲਗਾਤਾਰ ਅਮਰੀਕਾ ਰਿਪੋਰਟ ਕੀਤੇ ਨੌਜਵਾਨਾਂ ਦੇ, ਤੇ ਕੱਲ ਅਸੀਂ ਇੱਕ ਜਿਹੜਾ ਸਿਨੈਰੀਓ ਦਰਸ਼ਕਾਂ ਨੂੰ ਦੱਸ ਕੇ ਪੰਜਾਬ ਦੇ ਨਾਲ ਨੌਜਵਾਨ ਨੇ ਉਹਨਾਂ ਨੂੰ ਬਿਨਾਂ ਦਸਤਾਰਾਂ ਤੋਂ ਜਿਹੜਾ ਰਿਪੋਰਟ ਕੀਤਾ ਜਾ ਰਿਹਾ Harjinder Singh Dhami ਨੂੰ ਲੈ ਹਰਜਿੰਦਰ ਧਾਮੀ ਦੇ ਵੱਲੋਂ।
ਜੀ। ਸੋ ਵਿਵੇਕ, ਤੁਹਾਡਾ ਨੈਟਵਰਕ ਥੋੜਾ ਲੱਗ ਰਿਹਾ ਕਿ ਵੀਕ ਹੈਗਾ, ਸੋ ਆਵਾਜ਼ ਕਲੀਅਰ ਨਹੀਂ ਆ ਰਹੀ। ਸੋ ਤੁਹਾਡੇ ਨਾਲ ਦੁਬਾਰਾ ਜੀ ਟਾਈ ਅਪ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ ਤਾਂ ਕਿ ਆਪਣੇ ਦਰਸ਼ਕਾਂ ਨੂੰ ਕੱਲੀ ਕੱਲੀ ਗੱਲ ਤੱਕ ਜਿਹੜੀ ਹੈ ਉਹ ਜਾਣਕਾਰੀ ਪਹੁੰਚਾ ਸਕੀ ਕਿ ਆਖਰਕਾਰ ਕੀ ਵਜ੍ਹਾ ਰਹੀ ਹੈਗੀ ਹੈ ਜੋ ਇਸ ਇਸ ਤਰ੍ਹਾਂ ਦੇ ਨਾਲ ਅਚਾਨਕ Harjinder Singh Dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈਗਾ। ਤੇ ਨਾਲ ਹੀ ਤਮਾਮ ਉਹ ਜਿਹੜੀਆਂ ਕਿ ਗੱਲਾਂ ਇਸ ਵੇਲੇ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਕੱਲੀ ਕੱਲੀ ਜਿਹੜੀ ਕਿ ਗੱਲ ਤੋਂ ਤੁਹਾਨੂੰ ਆਪਾਂ ਜਾਣੂ ਜ਼ਰੂਰ ਕਰਵਾਵਾਂਗੇ। ਸੋ ਦੁਬਾਰਾ ਤੋਂ ਜਿਹੜਾ ਕਿ ਰੁਖ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ ਵਿਵੇਕ, ਜੋ ਕਿ ਨਿਊਜ਼ ਡੈਸਕ ਤੋਂ ਪਲ ਪਲ ਜਿਹੜੀ ਕਿ ਅਪਡੇਟ ਦੇ ਉੱਪਰ ਨਜ਼ਰ ਬਣਾਏ ਹੈਗੇ ਨੇ, ਤੇ ਉਹਨਾਂ ਦੇ ਨਾਲ ਆਪਾਂ ਜਾਣਕਾਰੀ ਪੂਰੀ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਹੁਣ ਜਿਹੜਾ ਕਿ ਇਹ ਚਰਚਾ ਜੋ ਛਿੜ ਚੁੱਕੀ ਹੈਗੀ ਹੈ, ਨਵੀਂ ਚਰਚਾ ਛਿੜ ਚੁੱਕੀ ਹੈਗੀ ਹੈ, ਜੋ ਇਸ ਵੇਲੇ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਵੱਡੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ Harjinder Singh Dhami ਦੇ ਵੱਲੋਂ ਅਚਾਨਕ ਅਸਤੀਫਾ ਦਿੱਤੇ ਜਾਣਾ ਅਤੇ ਨਾਲ ਹੀ ਜੋ ਇਸ ਵੇਲੇ ਕਹਿ ਸਕਦੇ ਹਾਂ ਕਿ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਪਰਿਸਥਿਤੀਆਂ ਬਣੀਆਂ ਹੋਈਆਂ ਨੇ, ਬੇਸ਼ੱਕ ਉਸ ਦੀ ਭਰਤੀ ਮੁਹਿੰਮ ਦੀ ਜਿਹੜੀ ਕਿ ਜ਼ਿੰਮੇ ਜ਼ਿੰਮਾ ਹੈਗਾ ਉਹ Harjinder Singh Dhami ਨੂੰ ਜਿਹੜਾ ਕਿ ਮੁਖੀ ਹੋਣ ਦੇ ਨਾਤੇ ਸੌਂਪੇ ਗਏ ਸੀ। ਦੁਬਾਰਾ ਰੁਖ ਕਰਦੇ ਹਾਂ ਵਿਵੇਕ, ਮੇਰੇ ਨਾਲ ਫੋਨ ਤੇ ਮੌਜੂਦ ਨੇ। ਸੋ ਵਿਵੇਕ, ਕੀ ਜਾਣਕਾਰੀ ਹੋਰ ਨਿਕਲ ਕੇ ਸਾਹਮਣੇ ਆਈ ਹੈ ਜੋ ਗੱਲਾਂ ਬਾਤਾਂ Harjinder Singh Dhami ਦੇ ਵੱਲੋਂ ਸਾਂਝੇ ਕੀਤੇ ਗਈਆਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ?
ਜੀ ਬਿਲਕੁਲ ਪਰਮਿੰਦਰ, ਅੱਜ ਕਿਸੇ ਨੇ ਸੋਚਿਆ ਨਹੀਂ ਹੋਵੇਗਾ ਕਿ ਇਸ ਤਰੀਕੇ ਨਾਲ ਜਿਹੜਾ SGPC ਪ੍ਰਧਾਨ Harjinder Singh Dhami ਆਪਣੇ ਅਸਤੀਫੇ ਦਾ ਐਲਾਨ ਕਰ ਦੇਣਗੇ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਜਿਹੜੀ ਸਟਾਰਟ ਹੋ ਕੇ ਆ ਰਹੇ ਨੇ, ਜਿਨ੍ਹਾਂ ਨੂੰ ਨੰਗੇ ਸਿਰ ਭੇਜਿਆ ਜਾ ਰਿਹਾ, ਉਸ ਕੀਤੀ ਹੈ। ਤੇ ਉਸ ਤੋਂ ਬਾਅਦ ਇਹੀ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਗੱਲਾਂ ਗੱਲਾਂ ਦਾ ਜ਼ਿਕਰ ਕਰਦੇ ਹੋਏ ਉਹਨਾਂ ਨੇ ਬੀਤੇ ਦਿਨੀ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਸਾਂਝੀ ਕੀਤੀ ਪੋਸਟ ਦੇ ਉੱਤੇ ਜ਼ਿਕਰ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਕਿਸੇ ਕਦੀ ਵੀ ਜੇਕਰ ਜਥੇਦਾਰ ਸਾਹਿਬਾਨ ਇਸ ਤਰੀਕੇ ਦੀ ਬੇਭਰੋਸਗੀ ਜਤਾਣ ਤਾਂ ਮੈਂ ਸਤਿਕਾਰ ਦੇ ਵਜੋਂ ਜਿਹੜਾ ਹੈ SGPC ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਰਿਹਾ।
ਜੀ ਹੂੰ ਜੀ
ਮੈਂ ਜਿਹੜਾ ਉਹ ਅੰਤਰਿਮ ਕਮੇਟੀ ਨੂੰ ਇਹ ਅਸਤੀਫਾ ਭੇਜ ਦਿੱਤਾ ਹੈ ਤੇ ਨਾਲ ਦੀ ਨਾਲ ਜਿਹੜੀ ਸੱਤ ਮੈਂਬਰੀ ਕਮੇਟੀ ਦਾ ਮੈਨੂੰ ਮੁਖੀ ਲਗਾਇਆ ਗਿਆ ਹੈ, ਜਿਹਨੇ ਅਕਾਲੀ ਦਲ ਦੇ ਵਿੱਚ ਭਰਤੀ ਕਰਨੀ ਹੈ, ਕਹਿੰਦੇ ਮੈਂ ਉਸ ਨੂੰ ਲੈ ਕੇ ਵੀ ਚਿੱਠੀ ਜਿਹੜੀ ਆ ਉਹ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਲਿਖ ਦਿੱਤੀ ਹੈ ਕਿ ਇਸ ਸੱਤ ਮੈਂਬਰੀ ਕਮੇਟੀ ਦਾ ਮੁਖੀ ਜਿਹੜਾ ਹੈ ਉਹ ਕੋਈ ਕਿਸੇ ਹੋਰ ਨੂੰ ਲਗਾ ਦਿੱਤਾ ਜਾਵੇ।
ਜੀ ਜੀ ਹੂੰ
ਪਰ ਇੱਥੇ ਸਾਨੂੰ ਗੱਲ ਇਹ ਸਮਝਣੀ ਪਏਗੀ ਕਿ ਪਿਛਲੇ ਕੁਝ ਦਿਨਾਂ ਦਾ, ਜੇ ਆਪਾਂ ਪਿਛਲੇ ਕੁਝ ਹਫ਼ਤਿਆਂ ਦਾ ਸਿਨੈਰੀਓ ਦੇਖੀਏ ਤਾਂ Harjinder Singh Dhami ਜਿਹੜਾ ਨੇ ਉਹ ਬੁਰੀ ਤਰ੍ਹਾਂ ਫਸਦੇ ਹੋਏ ਦਿਖਾਈ ਦੇ ਰਹੇ ਸੀਗੇ, ਚਾਹੇ ਉਹ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਹੋਣ, ਚਾਹੇ ਉਹ ਭਰਤੀ ਮੁਹਿੰਮ ਨੂੰ ਲੈ ਕੇ ਹੋਵੇ।
ਜੀ। ਜੀ।
ਕਿਉਂਕਿ ਦੇਖੋ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਦੋ ਤਰੀਕ ਨੂੰ ਫੈਸਲਾ ਹੋਇਆ ਸੀਗਾ, ਹੁਕਮਨਾਮਾ ਸੁਣਾਇਆ ਗਿਆ ਸੀ ਦੋ ਦਸੰਬਰ ਨੂੰ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਕਰੇਗੀ, ਪਰ ਤੁਸੀਂ ਸੱਤ ਮੈਂਬਰੀ ਕਮੇਟੀ ਦੇ ਕਿਸੇ ਚਿਹਰੇ ਨੂੰ ਜਿਹੜਾ ਉਹਦੇ ਵਿੱਚ ਭਰਤੀ ਕਰਾਉਂਦੇ ਦੇਖਿਆ?
ਜੀ।
ਪਹਿਲੇ ਦਿਨ ਬਣਦਾ ਤਾਂ ਇਹ ਸੀਗਾ ਕਿ Harjinder Singh Dhami ਮੀਟਿੰਗ ਕਰਦੇ, ਇਹ ਜਾ ਕੇ ਆਪਣੇ ਸੱਤ ਮੈਂਬਰੀ ਕਮੇਟੀ ਨੂੰ ਜਿਹੜਾ ਉਹ ਉਹਨਾਂ ਦੀਆਂ ਜ਼ਿੰਮੇਵਾਰੀਆਂ ਦਿੰਦੇ, ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਆਪਣੀ ਜਿਹੜੀ ਕੋਰ ਕਮੇਟੀ ਸੀ ਉਹਨੇ ਜਿਹੜੀਆਂ ਨੇ ਵੱਖ-ਵੱਖ ਲੋਕਾਂ ਨੂੰ ਜਿਹੜਾ ਸੱਤ ਮੈਂਬਰੀ ਕਮੇਟੀ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਕਿ Harjinder Singh Dhami ਜੰਮੂ ਕਸ਼ਮੀਰ ਤੇ ਹੁਸ਼ਿਆਰਪੁਰ ਦਾ ਏਰੀਆ ਸਾਂਭਣਗੇ, ਮਨਪ੍ਰੀਤ ਵਾਲੀ ਰਾਜਸਥਾਨ ਦਾ ਏਰੀਆ ਸਾਂਭਣਗੇ, ਬਡਾਲਾ ਸਾਹਿਬ ਨੂੰ ਫਰੀਦਕੋਟ ਦਾ ਆਬਜ਼ਰਵਰ ਲਾ ਦਿਓ।
ਹੂੰ ਜੀ। ਜੀ। ਹੂੰ
ਜਦਕਿ ਹੁਕਮ ਇਹ ਸੀਗਾ ਕਿ ਸੱਤ ਮੈਂਬਰੀ ਕਮੇਟੀ ਦਿਸ਼ਾ ਨਿਰਦੇਸ਼ ਦੇਗੀ, ਨਾ ਕਿ ਸ਼੍ਰੋਮਣੀ ਅਕਾਲੀ ਦਲ।
ਜੀ।
ਤਾਂ ਇਸ ਚੀਜ਼ ਨੂੰ ਲੈ ਕੇ ਸੱਤ ਮੈਂਬਰੀ ਕਮੇਟੀ ਦੇ ਅੰਦਰ ਹੀ ਜਿਹੜਾ ਉਹ ਵਿਵਾਦ ਪਰਮਿੰਦਰ ਤੋਂ ਸ਼ੁਰੂ ਹੋ ਗਿਆ ਸੀ। ਲਗਾਤਾਰ ਚਿੱਠੀਆਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾ ਰਹੀਆਂ ਸੀ, ਲਗਾਤਾਰ ਚਿੱਠੀਆਂ ਜਿਹੜੀਆਂ ਨੇ Harjinder Singh Dhami ਨੂੰ ਜਾ ਰਹੀਆਂ ਸੀ ਕਿ ਭਾਈ ਜਾਂ ਤਾਂ ਤੁਸੀਂ ਮੀਟਿੰਗ ਬੁਲਾਓ ਜਾਂ ਤੁਸੀਂ ਹੁਕਮਾਂ ਦੀ ਪਾਲਣਾ ਕਰੋ, ਅਕਾਲੀ ਦਲ ਦੀ ਭਰਤੀ ਮੁਹਿੰਮ ਨੂੰ ਰੋਕੋ।
ਜੀ। ਹੂੰ ਜੀ।
ਤੇ ਇਹ ਸਭ ਤੋਂ ਬਾਅਦ ਆਹ ਜਿਹੜਾ ਤੁਸੀਂ ਦੇਖਿਆ ਵੀ ਹੋਵੇਗਾ ਪਰਮਿੰਦਰ ਕਿ Sukhbir Singh Badal ਜਿਹੜਾ ਨੇ ਲੰਬੀ ਪਿੰਡ ਵਿੱਚ ਇਸ ਭਰਤੀ ਮੁਹਿੰਮ ਦੀ ਸ਼ੁਰੂਆਤ ਕਰਦੇ ਨੇ, ਤਾਂ ਪਹਿਲਾਂ ਹੀ ਇੱਕ ਵਿਵਾਦ ਜਿਹੜਾ ਜੁੜ ਗਿਆ।
ਜੀ।
ਉਸ ਤੋਂ ਬਾਅਦ ਸੱਤ ਮੈਂਬਰੀ ਕਮੇਟੀ ਦੀ ਇਹਨਾਂ ਨੇ ਦੋ ਵਾਰ ਮੁਲਾਕਾਤ ਕੀਤੀ ਹੈ, ਦੋ ਵਾਰ ਮੀਟਿੰਗ ਬੁਲਾਈ ਹੈ। ਤੁਹਾਨੂੰ ਯਾਦ ਹੋਵੇਗਾ ਕਿ ਕੱਲ ਵੀ ਇੱਕ ਮੀਟਿੰਗ ਬੁਲਾਈ ਗਈ ਸੀ, ਮਤਲਬ ਅੱਜ ਦੇ ਦਿਨ ਉਹ ਮੀਟਿੰਗ ਜਿਹੜੀ ਹੈ ਹਾਂਜੀ, ਅੱਜ ਦੇ ਦਿਨ ਹੀ ਸਤਾਰਾਂ ਫਰਵਰੀ ਨੂੰ ਮੀਟਿੰਗ ਜਿਹੜੀ ਹੈ ਉਹ ਪਟਿਆਲਾ ਦੇ ਵਿੱਚ ਹੋਣੀ ਸੀ, ਪਰ ਕੱਲ ਹੀ ਜਿਹੜਾ Harjinder Singh Dhami ਨੇ ਉਹ ਮੀਟਿੰਗ ਨੂੰ ਰੱਦ ਕਰ ਦਿੱਤਾ ਗਿਆ।
ਹੂੰ ਜੀ ਜੀ।
ਕਹਿੰਦੇ ਜੀ Harjinder Singh Dhami ਹੋਰਾਂ ਦੇ ਜਿਹੜੇ ਨਿੱਜੀ ਰੁਝੇਵੇਂ ਨੇ, ਇਸ ਕਰਕੇ ਮੀਟਿੰਗ ਦਾ ਉਹਨਾਂ ਦੇ ਕੋਲ ਸਮਾਂ ਨਹੀਂ ਹੈ।
ਸੋ ਸੋ ਵਿਵੇਕ, ਮੈਂ ਦੋ ਮਿੰਟ ਰੋਕਣਾ ਚਾਹਾਂਗਾ।
ਅਠਾਰਾਂ ਫਰਵਰੀ ਨੂੰ ਇਹ ਮੀਟਿੰਗ ਜਿਹੜੀ ਹੈ।
ਆਪਣੇ ਕੋਲ ਜੋ ਗੱਲਬਾਤ ਹੋਈ ਹੈਗੀ ਹੈ, ਜੋ ਵੀ ਪ੍ਰੈਸ ਕਾਨਫਰੰਸ ਕੀਤੀ ਗਈ Harjinder Singh Dhami ਨੇ, ਆਪਾਂ ਪਹਿਲਾਂ ਉਹ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ ਕਿ ਕੀ ਕੁਝ ਕਿਹਾ ਹੈਗਾ Harjinder Singh Dhami ਨੇ, ਉਸ ਤੋਂ ਬਾਅਦ ਆਪਾਂ ਇਸ ਦੇ ਉੱਪਰ ਚੰਗੀ ਤਰ੍ਹਾਂ ਰਾਬਤਾ ਕਰਾਂਗੇ।
ਜੀ
ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਇੱਕ ਫੇਸਬੁੱਕ ਦੇ ਉੱਤੇ ਆਹ ਮੈਸੇਜ ਪਿਆ।
ਜੀ ਜੀ।
ਉਸ ਮੈਸੇਜ ਦੇ ਵਿੱਚ ਉਹਨਾਂ ਨੇ ਇੱਕ ਅਖੀਰ ਦੇ ਵਿੱਚ ਜਿਹੜੀ ਗੱਲ ਲਿਖੀ ਆ, ਉਹ ਗੱਲ ਮੈਂ ਸਮਝਦਾ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿ ਰਹੇ ਆ ਕਿ ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਤੇ ਮੰਦਭਾਗਾ ਹੈ, ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ, ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਇਹ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ, ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ। ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ, ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ, ਉਹਦੇ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਚਿੱਠੀ ਲਿਖੀ ਮੈਨੂੰ ਫਾਰਗ ਕੀਤਾ ਜਾਵੇ। ਇੱਕ ਮੈਂ ਤੁਹਾਡੇ ਮਾਧਿਅਮ ਥਾਣੀ ਕਹਿਣਾ ਚਾਹੁੰਦਾ, ਇਹ ਉਸ ਉਹਨਾਂ ਦੇ ਕਹਿਣ ਦਾ ਸਤਿਕਾਰ ਆ ਕਿ ਨੈਤਿਕ ਤੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ ਚੌਦਾਂ ਮੈਂਬਰ ਨਾਲ ਵੀ ਸੀ, ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਘੰਟਾ, ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਖੁੱਲ੍ਹਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਦੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ। ਸਮੂਹਕ ਤੌਰ ਤੇ ਪ੍ਰਧਾਨ ਕਿਉਂਕਿ ਮੁੱਖ ਹੁੰਦਾ, ਤੇ ਮੈਂ ਉਸ ਅਦਬ ਤੇ ਸਤਿਕਾਰ ਤਹਿਤ ਇਸ ਪ੍ਰਧਾਨਗੀ ਅਹੁਦੇ ਤੋਂ ਤੁਰੰਤ ਅਸਤੀਫਾ ਦਿੰਦਾ। ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਔਰ ਅਕਾਲ ਤਖਤ ਸਿੱਖਾਂ ਦਾ ਸਰਮੌਰ ਤਖਤ, ਜਿੱਥੋਂ ਕੋਈ ਵੀ ਸਿੱਖ ਮੁਨਕਰ ਨਹੀਂ ਹੁੰਦਾ, ਤੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੀ ਜਥੇਬੰਦੀ ਆ। ਸਮਾਂ ਬਹੁਤ ਗੰਭੀਰ ਚੱਲ ਰਿਹਾ, ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਯਤਨ ਆ ਕਿ ਇਹਨਾਂ ਜਥੇਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ। ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ, ਧਾਮੀ ਵਰਗਾ ਆਊਗਾ ਚਲਿਆ ਜਾਊਗਾ, ਜਥੇਬੰਦੀਆਂ ਹਮੇਸ਼ਾ ਵਾਸਤੇ ਰਹਿਣੀਆਂ, ਜੇ ਜਥੇਬੰਦੀਆਂ ਕਮਜ਼ੋਰ ਹੋ ਗਈਆਂ ਤੇ ਫੇਰ ਭਾਈ ਮਨੁੱਖ ਵੀ ਬੌਨੇ ਹੋ ਜਾਣਗੇ। ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ। ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਦੇ ਦਿੱਤੇ ਆ। ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਉਲਝਾਅ ਦੇ ਵਿੱਚ ਪੈ ਜਾਂਦੇ ਆ, ਜਿਹੜੀ ਗੱਲ ਬੁਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟਿਲਟ ਹੋਰ ਪਾਸੇ ਨੂੰ ਹੋ ਜਾਂਦੀ। ਸੋ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਜ਼ਾਹਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੀ ਬਹੁਤ ਸਾਥ ਦਿੱਤਾ। ਕਈਆਂ ਨਾਲ ਮੇਰੀ ਵਨ ਟੂ ਵਨ ਵੀ, ਕਈਆਂ ਨਾਲ ਵਨ ਟੂ ਵਨ ਨਹੀਂ ਵੀ ਹੋਈ। ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰ ਜਾਂ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ, ਪਰ ਕਈ ਵਾਰੀ ਮੇਰੇ ਕੋਲ ਵੀ ਵਕਤ ਨਹੀਂ ਹੁੰਦਾ। ਪਰ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਵੀ ਹਾਂ, ਧੰਨਵਾਦ ਵੀ ਕਰਦਾ। ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ। ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਤੁਹਾਡਾ ਵੀ ਯੋਗਦਾਨ ਆ। ਕਈ ਵਾਰੀ ਆਪਾਂ ਚਰਚਾਵਾਂ ਇੱਦਾਂ ਦੀਆਂ ਛੇੜ ਦਿੰਦੇ ਹਾਂ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾ ਦੇ ਅਨੁਕੂਲ ਨਹੀਂ ਹੁੰਦੀਆਂ, ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਵੀ ਕਿਰਦਾਰ ਕੁਸ਼ੀ ਕੱਲ੍ਹ ਨੂੰ ਆਪਾਂ ਵੀ ਸਾਡੇ ਵਾਲੀਆਂ ਉਮਰਾਂ 'ਚ ਜਾਣਾ ਹੀ ਆ। ਸੋ ਫੇਰ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਤੁਹਾਨੂੰ ਕੱਲਾ ਕੱਲਾ ਜੋ ਬੋਲ ਹੈਗਾ Harjinder Singh Dhami ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਬੋਲਿਆ ਗਿਆ, ਉਸ ਤੋਂ ਤੁਹਾਨੂੰ ਜਾਣੂ ਕਰਵਾਇਆ ਤੇ ਉਹਨਾਂ ਦਾ ਜਿਹੜਾ ਕਿ ਬਿਆਨ ਹੈਗਾ ਉਹ ਵੀ ਸੁਣਾਇਆ ਹੈਗਾ। ਸੋ Harjinder Singh Dhami ਨੇ ਕਿਹਾ ਕਿ ਪਿਛਲੇ ਕਾਫੀ ਦਿਨਾਂ ਤੋਂ ਜੋ ਵੀ ਘਟਨਾਵਾਂ ਵਾਪਰੀਆਂ ਨੇ ਉਹਨਾਂ ਦੀ ਉਹਨਾਂ ਨੇ ਚੰਗੀ ਤਰ੍ਹਾਂ ਦੇ ਨਾਲ ਘੋਖ ਪੜਤਾਲ ਕੀਤੀ ਹੈ ਤੇ ਪੂਰਾ ਜਿਹੜਾ ਕੀ ਹੈਗੇ ਇਹਨਾਂ ਮੁੱਦਿਆਂ ਨੂੰ ਗੰਭੀਰਤਾ ਦੇ ਨਾਲ ਲਿਆ ਅਤੇ ਇਹਨਾਂ ਹਾਲਾਤਾਂ ਦੇ ਵਿੱਚ Harjinder Singh Dhami ਨੇ ਇਹ ਜ਼ਿਕਰ ਕੀਤਾ ਕਿ ਉਹਨਾਂ ਦੇ ਮਨ ਨੂੰ ਕਾਫੀ ਜਿਹੜੀ ਆ ਉਹ ਠੇਸ ਪਹੁੰਚੀ ਹੈ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh ਨੂੰ ਜਿਹੜਾ ਕਿ ਅਹੁਦੇ ਤੋਂ ਹਟਾਉਣ ਦਾ ਜਿਹੜਾ ਕਿ ਕਾਰਨ ਹੈਗਾ ਉਹ ਉਹ ਜਿਹੜਾ ਕਿ ਬਿਲਕੁਲ ਵੀ ਉਚਿਤ ਨਹੀਂ ਸੀ ਅਤੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਭਾਵਨਾਵਾਂ ਅਤੇ ਪਰੰਪਰਾਵਾਂ ਦੇ ਅਨੁਕੂਲ ਜੋ ਫੈਸਲੇ ਲਏ ਗਏ ਸਨ, ਇਹਦਾ ਜਿਹੜਾ ਕਿ ਅਹਿਸਾਸ ਹੋਇਆ ਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਯੋਜਨਾਬੱਧ ਤਰੀਕੇ ਦੇ ਨਾਲ ਮਾਹੌਲ ਬਣਾਇਆ ਜਾ ਰਿਹਾ, ਇਹ ਜ਼ਿਕਰ ਕੀਤਾ ਗਿਆ ਹੈਗਾ। ਤੇ ਸਿੰਘ ਸਾਹਿਬਾਨ Giani Harpreet Singh ਦੇ ਖਿਲਾਫ ਅਠਾਰਾਂ ਸਾਲ ਪੁਰਾਣੇ ਪਰਿਵਾਰਿਕ ਮਸਲੇ ਨੂੰ ਗਲਤ ਰੂਪ ਦੇ ਕੇ ਮੀਡੀਆ ਦੇ ਵਿੱਚ ਪ੍ਰਚਾਰਿਆ ਗਿਆ ਅਤੇ ਇਸ ਸਬੰਧ ਦੇ ਵਿੱਚ ਬਤੌਰ Jathedar Sri Akal takhat Sahib ਤੋਂ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕੀ ਹੈ ਉਹ ਜਾਂਚ ਦੇ ਲਈ ਇੱਕ ਕਮੇਟੀ ਦਾ ਵੀ ਗਠਨ ਕਰਦੀ ਹੈਗੀ ਹੈ, ਜੋ ਕਿ ਸਹੀ ਨਹੀਂ ਸੀ। ਅਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਇਸ ਦੇ ਵਿੱਚ ਤਖਤ ਜਿਹੜਾ ਕੀ ਹੈਗਾ ਆ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਇਸ ਤਰ੍ਹਾਂ ਦੇ ਨਾਲ ਜੋ ਪ੍ਰਚਾਰ ਕੀਤੇ ਹਨ ਉਹ ਸਰਾਸਰ ਜਿਹੜਾ ਕਿ ਗਲਤ ਹੈਗਾ। ਸੋ ਤਮਾਮ ਜਿਹੜੀ ਕਿ ਗੱਲਾਂ ਬਾਤਾਂ ਹੋਰ ਵੀ ਜਿਹੜਾ ਕਿ ਸਾਂਝੇ ਕੀਤੀਆਂ ਜਾਂਦੀਆਂ ਹੈਗੀਆਂ ਨੇ Harjinder Singh Dhami ਦੇ ਵੱਲੋਂ। ਸੋ ਜਿਸ ਤਰ੍ਹਾਂ ਦੇ ਨਾਲ ਇਹ ਅੱਜ ਵੱਡੀ ਗੱਲ ਆਖੀ ਗਈ ਹੈਗੀ ਹੈ, ਭਾਵੇਂ ਉਹ Giani Harpreet Singh ਦੇ ਖਿਲਾਫ ਕਾਰਵਾਈ ਨੂੰ ਲੈ ਕੇ ਹੋਵੇ ਜਾਂ ਫਿਰ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਦੀ ਉਸ ਪੋਸਟ ਦਾ ਜ਼ਿਕਰ ਕੀ ਹੋਵੇ, ਜਾਂ ਫਿਰ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਮਸਲੇ ਹੋਣ, ਜਾਂ ਫਿਰ ਅਕਾਲੀ ਦਲ ਦੇ ਵਿੱਚ ਭਰਤੀ ਨੂੰ ਲੈ ਕੇ ਸੱਤ ਮੈਂਬਰੀ ਕਮੇਟੀ ਜਿਹੜੀ ਕਿ ਬਣਾਈ ਗਈ ਸੀ, ਉਸ ਤੋਂ ਵੀ ਜਿਹੜਾ ਕਿ Harjinder Singh Dhami ਹੁਣ ਫਾਰਗ ਹੋਣ ਦੀ ਜਿਹੜੀ ਕਿ ਅਪੀਲ ਕਰਦੇ ਹੋਏ ਨਜ਼ਰ ਆਏ ਨੇ। ਤਮਾਮ ਮੁੱਦਿਆਂ ਦੇ ਉੱਪਰ ਹੋਰ ਵੀ ਆਪਾਂ ਵਧੇਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ, ਪਰ ਜਿਵੇਂ ਹੀ Harjinder Singh Dhami ਦੇ ਵੱਲੋਂ ਹੁਣ ਅਸਤੀਫੇ ਦਾ ਐਲਾਨ ਕੀਤਾ ਗਿਆ, ਤਾਂ ਇਸ ਤੋਂ ਬਾਅਦ ਸਿਆਸਤ ਦੇ ਨਾਲ ਨਾਲ ਜਿਹੜਾ ਕੀ ਹੈ ਪੰਥਕ ਗਲਿਆਰਿਆਂ ਦੇ ਵਿੱਚ ਵੀ ਚਰਚਾ ਕਾਫੀ ਤੇਜ਼ ਹੋ ਚੁੱਕੀ ਹੈਗੀ ਹੈ ਤੇ ਨਾਲ ਹੀ ਇਹਨਾਂ ਤਮਾਮ ਮੁੱਦਿਆਂ ਨੂੰ ਲੈ ਕੇ ਜਿਹੜਾ ਕਿ ਹਰ ਕੋਈ ਇਹ ਜਾਣਨ ਦੀ ਕੋਸ਼ਿਸ਼ ਕਰਨਾ ਚਾਹੁੰਦਾ ਕਿ ਆਖਰ ਕਿੰਨਾ ਦਬਾਅ ਜਿਹੜਾ ਕਿ Harjinder Singh Dhami ਦੇ ਉੱਪਰ ਬਣਿਆ ਹੋਵੇਗਾ, ਜਿਨ੍ਹਾਂ ਦੇ ਵੱਲੋਂ ਹੁਣ ਜਿਹੜਾ ਕੀ ਹੈ ਆਪਣੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਜਿਹੜਾ ਕਿ ਦਿੱਤਾ ਗਿਆ। ਸੋ Harjinder Singh Dhami ਦੇ ਵੱਲੋਂ ਅੰਤਰਿਮ ਕਮੇਟੀ ਨੂੰ ਜਿਹੜਾ ਕਿ ਇਹ ਅਸਤੀਫਾ ਭੇਜਿਆ ਗਿਆ ਹੈਗਾ, ਜਿਸ ਦੇ ਉੱਪਰ ਹੁਣ ਜਿਹੜਾ ਕੀ ਹੈ ਜਨਰਲ ਇਜਲਾਸ ਕਦੋਂ ਬੁਲਾਇਆ ਜਾਂਦਾ ਇਹ ਤਾਂ ਬੇਹੱਦ ਦੇਖਣਾ ਅਹਿਮ ਹੋਵੇਗਾ। ਪਰ ਨਾਲ ਹੀ Harjinder Singh Dhami ਨੇ ਇਹ ਵੀ ਕਹਿ ਦਿੱਤਾ ਕਿ ਇਸ ਵੇਲੇ ਅਕਾਲੀ ਦਲ ਜੋ ਹੈ ਉਹ ਵੱਡੇ ਸੰਕਟ ਦੇ ਵਿੱਚ ਹੈ ਅਤੇ ਇਸ ਤੋਂ ਜਿਹੜਾ ਕੀ ਹੈ ਜੇਕਰ ਸਾਨੂੰ ਬਾਹਰ ਨਿਕਲਤਾ ਨਿਕਲਣਾ ਤਾਂ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਇੱਕ ਮੰਚ ਦੇ ਉੱਪਰ ਇਕੱਠੇ ਹੋਣ ਦੀ ਜਿਹੜੀ ਕਿ ਲੋੜ ਹੈਗੀ ਆ। ਹਾਲਾਂਕਿ ਤਮਾਮ ਜਿਹੜੇ ਕਿ ਪਾਰਟੀਆਂ ਹੁਣ ਉੱਭਰ ਕੇ ਆ ਰਹੀਆਂ ਨੇ, ਉਹ ਸਿੱਖ ਸਿਧਾਂਤ ਦਾ ਜ਼ਿਕਰ ਤਾਂ ਕਰ ਰਹੀਆਂ ਨੇ ਅਤੇ ਜੋ ਹੁਣ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਉਸ ਦਾ ਜੋ ਦਸ਼ਾ ਹੋਈ ਹੈਗੀ ਆ, ਉਸ ਨੂੰ ਲੈ ਕੇ ਵੀ Harjinder Singh Dhami ਦੇ ਵੱਲੋਂ ਜਿਹੜੇ ਕਿ ਆਪਣੇ ਮਨ ਦੇ ਵਲਵਲੇ ਸਾਂਝੇ ਕੀਤੇ ਗਏ ਹੈਗੇ ਨੇ। ਸੋ ਤਮਾਮ ਜਿਹੜੇ ਕਿ ਘਟਨਾਵਾਂ ਦਾ ਵੀ ਜ਼ਿਕਰ Harjinder Singh Dhami ਦੇ ਵੱਲੋਂ ਕੀਤਾ ਜਾਂਦਾ ਹੈਗਾ ਜੋ ਪਿਛਲੇ ਸਮੇਂ ਦੇ ਵਿੱਚ ਘਟਿਤ ਹੋਈਆਂ ਨੇ, ਭਾਵੇਂ ਉਹ ਜੇ ਕਹਿ ਲਈਏ ਕਿ Sukhbir Singh Badal ਦੇ ਵੱਲੋਂ ਜਿਹੜਾ ਕਿ ਅਕਾਲ ਤਖਤ ਸਾਹਿਬ ਉੱਪਰ ਜਾ ਕੇ ਮਾਫੀ ਮੰਗਣਾ ਜਾਂ ਫਿਰ ਉਸ ਤੋਂ ਬਾਅਦ ਜੋ ਵੀ ਉਹਨਾਂ ਨੂੰ ਸਜ਼ਾ ਲਗਾਈ ਜਾਂਦੀ ਹੈਗੀ ਹੈ ਅਕਾਲੀ ਜਿੰਨੇ ਜਿਹੜੇ ਕਿ ਹੈਗੇ ਨੇ ਲੀਡਰ ਅਤੇ ਫਿਰ ਅਕਾਲੀ ਦਲ ਦੀ ਨਵੀਂ ਭਰਤੀ ਨੂੰ ਲੈ ਕੇ, ਇਹ ਤਮਾਮ ਜਿਹੜੇ ਕਿ ਮੁੱਦਿਆਂ ਦੇ ਉੱਪਰ ਗੱਲਬਾਤ ਫਿਰ ਤੋਂ ਆਪਾਂ ਕੋਸ਼ਿਸ਼ ਕਰ ਦਾਂਗੇ। ਵਿਵੇਕ ਮੇਰੇ ਨਾਲ ਨਿਊਜ਼ ਡੈਸਕ ਤੋਂ ਮੌਜੂਦ ਨੇ। ਸੋ ਵਿਵੇਕ, ਉਹਨਾਂ ਜ਼ਿਕਰ ਕੀਤਾ ਕਿ ਪਿਛਲੇ ਸਮੇਂ 'ਚ ਜੋ ਵੀ ਘਟਨਾਵਾਂ ਘਟੀਆਂ ਉਸ ਦੇ ਨਾਲ ਉਹਨਾਂ ਦੇ ਮਨ ਨੂੰ ਬੜੀ ਠੇਸ ਪਹੁੰਚੀ ਹੈ।
ਤਖਤ ਸਾਹਿਬ ਦੇ ਫਸੀਲ ਤੋਂ ਦੋ ਦਸੰਬਰ ਨੂੰ ਫੈਸਲਾ ਕੀਤਾ ਗਿਆ ਤਾਂ ਉਹ ਇਨ ਬਿਨ ਲਾਗੂ ਹੁੰਦਾ ਦਿਖਾਈ ਨਹੀਂ ਦਿੱਤਾ, ਚਾਹੇ ਉਹ ਸੱਤ ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਮੁਹਿੰਮ ਹੋਵੇ ਜਾਂ ਫਿਰ ਜਿਹੜਾ ਇੱਕ ਵਿਵਾਦ Giani Harpreet Singh ਨੂੰ ਲੈ ਕੇ ਛਿੜਿਆ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਕਮੇਟੀ ਬਣਾਈ ਗਈ, ਕਿਉਂਕਿ SGPC ਦੇ ਅਧਿਕਾਰ ਖੇਤਰ ਦੇ ਵਿੱਚ ਹੈ ਹੀ ਨਹੀਂ ਕਿ ਇੱਕ ਕਿਸੇ ਵੀ ਜਥੇਦਾਰ ਸਾਹਿਬਾਨ ਦੇ ਉੱਤੇ ਜੇਕਰ ਕੋਈ ਇਲਜ਼ਾਮ ਲੱਗਦੇ ਨੇ ਤਾਂ ਉਹਦੀ ਕਾਰਵਾਈ ਕਰ ਸਕੇ।
ਜੀ। ਹੂੰ
ਇਹ ਇਹ ਜਿਹੜਾ ਅਧਿਕਾਰ ਹੁੰਦਾ ਹੈ ਬਾਕੀ ਤਖਤਾਂ ਦੇ ਜਥੇਦਾਰ ਕੋਲ ਹੁੰਦਾ ਹੈ। ਤਾਂ ਇਹਦੇ ਉੱਤੇ ਜਿਹੜਾ ਤੁਸੀਂ ਦੇਖਿਆ ਹੋਵੇਗਾ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਪਹਿਲਾਂ ਵੀ ਇੱਕ ਰਿਐਕਸ਼ਨ ਦਿੱਤਾ ਸੀ ਕਿ ਅਕਾਲੀ ਦਲ ਦੇ ਅਧਿਕਾਰ ਖੇਤਰ 'ਚ ਨਹੀਂ ਹੈ, ਅਕਾਲੀ ਦਲ ਨੂੰ ਇਸ ਚੀਜ਼ ਦੇ ਵਿੱਚ ਜਿਹੜਾ S G P C ਆ ਉਸ ਨੂੰ ਇਸ ਦੇ ਵਿੱਚ ਹੱਥ ਨਹੀਂ ਪਾਣਾ ਚਾਹੀਦਾ।
ਹੂੰ
ਪਰ ਇਸ ਸਭ ਦੇ ਦਰਮਿਆਨ ਉਹਨਾਂ ਨੇ ਕਮੇਟੀ ਨੂੰ ਬੋਗਸ ਕਮੇਟੀ ਵੀ ਕਿਹਾ ਸੀਗਾ। ਇਹ ਜਿਹੜਾ ਹੁਣ ਨਵਾਂ ਵਿਵਾਦ ਪਰਮਿੰਦਰ ਜਿਹੜਾ ਸ਼ੁਰੂ ਹੋਇਆ, ਜਿਹੜਾ ਦਬਾਅ ਗਿਆ Harjinder Singh Dhami ਦੇ ਉੱਤੇ ਬਣਿਆ ਹੈ, ਧਾਮੀ ਕਰ ਗਿਆਨੀ ਸਿੰਘ ਅਹੁਦੇ ਤੋਂ ਅਸਤੀਫੇ ਕਰਨਾ, ਅਸਤੀਫੇ ਅਹੁਦੇ ਤੋਂ ਜਿਹੜਾ ਅਲੱਗ ਕਰਨਾ ਤੇ ਉਸ ਤੋਂ ਬਾਅਦ ਸੱਤ ਮੈਂਬਰੀ ਕਮੇਟੀ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਹੈ ਉਹ ਪੂਰਾ ਸਿਨੈਰੀਓ ਨਹੀਂ ਚੱਲਣਾ, ਭਰਤੀ ਨਹੀਂ ਚੱਲਣੀ।
ਜੀ ਹੂੰ ਜੀ
ਤੁਹਾਨੂੰ ਯਾਦ ਹੋਏਗਾ ਕਿ ਜਿਹੜੀ ਪਿਛਲੀ ਮੀਟਿੰਗ ਕੀਤੀ ਗਈ ਹੈ ਉਸ ਦੇ ਵਿੱਚ ਸੱਤ ਮੈਂਬਰੀ ਕਮੇਟੀ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜੀ ਅਠਾਰਾਂ ਤਰੀਕ ਨੂੰ ਮੀਟਿੰਗ ਹੋਏਗੀ ਉਸ ਦੇ ਵਿੱਚ ਅਸੀਂ ਉਚੇਚੇ ਤੌਰ ਦੇ ਉੱਤੇ Giani Harpreet Singh ਦੇ ਉੱਤੇ ਫੈਸਲਾ ਲਾਂਗੇ, ਕਿਉਂਕਿ Giani Harpreet Singh ਜਿਹੜਾ ਨੇ ਉਹਨਾਂ ਦੇ ਨਾਲ ਧੱਕਾ ਕੀਤਾ ਗਿਆ।
ਹੂੰ
ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਭਰਤੀ ਰੱਦ ਨਹੀਂ ਹੁੰਦੀ ਤਾਂ ਅਸੀਂ ਇਸ ਗੱਲ ਦਾ ਵੀ ਵਿਰੋਧ ਕਰਾਂਗੇ।
ਜੀ ਹੂੰ
ਸੋ ਜੇਕਰ ਆਪਾਂ ਗੱਲ ਕਰੀਏ ਪਰਮਿੰਦਰ, ਤਾਂ ਇਸ ਵੇਲੇ ਜਿਹੜੀ Harjinder Singh Dhami ਹੋਰਾਂ ਦੀ ਪੂਰੀ ਸਥਿਤੀ ਸੀ ਉਹ ਦਬਾਅ ਵਾਲੀ ਸੀ।
ਹੂੰ
Harjinder Singh Dhami ਦੋਵਾਂ ਪਾਸਿਆਂ ਤੋਂ ਫਸੇ ਹੋਏ ਸੀ। ਦੇਖੋ, ਜੇਕਰ ਉਹ ਸੱਤ ਮੈਂਬਰੀ ਕਮੇਟੀ ਦੇ ਵੱਲ ਸੁਣ ਕੇ ਅਕਾਲੀ ਦਲ ਦੀ ਭਰਤੀ ਮੁਹਿੰਮ ਨੂੰ ਰੋਕਦੇ ਜਾਂ ਫਿਰ ਅਕਾਲੀ ਦਲ ਦੀ ਭਰਤੀਆਂ ਨੂੰ ਰੱਦ ਕਰਦੇ ਤਾਂ ਉਹ ਅਕਾਲੀ ਦਲ ਦੇ ਨਿਸ਼ਾਨੇ ਦੇ ਉੱਤੇ ਆਉਂਦੇ, ਤੇ ਜੇਕਰ ਉਹ ਅਕਾਲੀ ਦਲ ਦੀ ਭਰਤੀ ਮੁਹਿੰਮ ਨੂੰ ਰੱਦ ਨਹੀਂ ਕਰਦੇ ਤਾਂ ਫਿਰ ਉਹ ਸੱਤ ਮੈਂਬਰੀ ਦੀ ਕਮੇਟੀ ਦੇ ਨਿਸ਼ਾਨੇ ਤੇ ਆਉਂਦੇ।
ਜੀ ਹੂੰ ਜੀ ਹੂੰ ਸੋ ਵਿਵੇਕ, ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਜੋ ਜਥੇਦਾਰ Giani Harpreet Singh ਦੇ ਖਿਲਾਫ ਇਨਕੁਆਇਰੀ ਹੋਈ ਸੀ, ਜਾਂਚ ਕਮੇਟੀ ਦੇ ਰਿਪੋਰਟ ਤਿਆਰ ਕੀਤੀ ਸੀ, ਉਹ ਤਾਂ ਪ੍ਰਧਾਨ ਜਦੋਂ ਸੀਗੇ Harjinder Singh Dhami ਉਦੋਂ ਰਿਪੋਰਟ ਉਹ ਬਣਾਈ ਗਈ ਸੀ, ਕਿ ਉਹ ਰਿਪੋਰਟ ਵੀ ਹੁਣ ਜਿਹੜੀ ਕਿ ਰੱਦ ਹੋਵੇਗੀ?
ਤੇ ਜੇ ਗੱਲ ਕਰੀਏ Giani Harpreet Singh ਦੀ, ਮਾਫ ਕਰਨਾ, ਇੱਕ ਵਾਰੀ ਕੁਐਸਚਨ ਦੁਬਾਰਾ ਪਰਮਿੰਦਰ ਰਿਪੀਟ ਕਰ ਦਿਓ ਕਿਉਂਕਿ ਨੈਟਵਰਕ ਥੋੜਾ।
ਸੋ ਕਹਿ ਦਈਏ ਕਿ ਜਦੋਂ Giani Harpreet Singh ਦੇ ਖਿਲਾਫ ਜਿਹੜੇ ਕੀ ਹੈ ਮਸਲਾ ਉੱਠਿਆ ਸੀਗਾ ਤਾਂ ਉਹਦੀ ਜਾਂਚ ਲਈ ਬਕਾਇਦਾ ਜਿਹੜੀ ਕਿ ਕਮੇਟੀ ਬਣਾਈ ਗਈ ਸੀ, ਉਸ ਦੀ ਜਿਹੜੀ ਕਿ ਰਿਪੋਰਟ ਹੈ Harjinder Singh Dhami ਦੀ ਅਗਵਾਈ ਦੇ ਵਿੱਚ ਜਿਹੜੀ ਕਿ ਉਹ ਬਣੀ ਸੀਗੀ, ਕਿ ਹੁਣ ਜਦੋਂ ਅਸਤੀਫਾ ਦੇ ਦਿੱਤਾ ਗਿਆ ਧਾਮੀ ਦੇ ਵੱਲੋਂ, ਕਿ ਉਹ ਰਿਪੋਰਟ ਵੀ ਹੁਣ ਰੱਦ ਸਮਝੀ ਜਾਵੇਗੀ?
ਬਿਲਕੁਲ ਪਰਮਿੰਦਰ, ਇੱਥੇ ਸਵਾਲ ਤੁਹਾਡਾ ਵਾਜਬ ਹੈ, ਪਰ ਫੈਸਲਾ ਉੱਥੇ ਹੋ ਚੁੱਕਾ ਹੈ। ਗਿਆਨੀ ਜਿਹੜਾ Giani Harpreet Singh ਮਾਮਲੇ ਦਾ ਫੈਸਲਾ ਜਿਹੜਾ ਹੈ ਉਹ ਜ਼ਰੂਰ Harjinder Singh Dhami ਦੀ ਅਗਵਾਈ ਦੇ ਵਿੱਚ ਹੋ ਚੁੱਕਾ ਹੈ, ਪਰ ਜੇਕਰ ਹੁਣ ਅਕਾਲੀ ਦਲ ਦੇ ਜੇਕਰ S G P C ਦੇ ਵਿੱਚ ਨਵਾਂ ਪ੍ਰਧਾਨ ਲਗਾਇਆ ਜਾਂਦਾ ਤਾਂ ਜੇ ਉਹ ਨਵੇਂ ਪ੍ਰਧਾਨ ਚਾਹੇ ਤਾਂ ਉਸ ਕਮੇਟੀ ਦਾ ਦੁਆਰਤੀ ਜਿਹੜੀ ਹੈ ਰਿਪੋਰਟ ਖੋਲ ਕੇ ਉਸ ਦੀ ਜਾਂਚ ਕਰਕੇ ਪੂਰਾ ਮਾਮਲਾ ਜਥੇਦਾਰ ਤੱਕ ਵੀ ਪਹੁੰਚਦਾ ਕਰ ਸਕਦਾ, ਜਾਂ ਫਿਰ ਨਵੀਂ ਕਮੇਟੀ ਬਣਾ ਕੇ ਜਿਹੜਾ ਹੈ ਉਸ ਦੀ ਆਪਾਂ ਉਹ ਹੋਰ ਇਸ ਦੇ ਵਿੱਚ ਤਬਦੀਲੀ ਜਿਹੜੀਆਂ ਉਹ ਕਰ ਸਕਦੇ ਨੇ, ਪਰ ਉਹਨਾਂ ਨੂੰ ਇਹ ਪੁਰਾਣਾ ਮਾਮਲਾ ਦੁਬਾਰਾ ਖੋਲ੍ਹਣਾ ਪਏਗਾ।
ਹੂੰ ਜੀ।
ਇਹ ਨਵੇਂ ਜਿਹੜਾ S G P C ਪ੍ਰਧਾਨ ਲਗਾਇਆ ਜਾਏਗਾ ਉਹਦੇ ਕੋਲ ਅਧਿਕਾਰ ਖੇਤਰ ਹੋਏਗਾ।
ਹੂੰ
ਇਸ ਤੋਂ ਇਲਾਵਾ ਇਸ ਪੂਰੇ ਮਾਮਲੇ ਦੇ ਵਿੱਚ ਜੇਕਰ ਜਥੇਦਾਰ ਚਾਹਣ ਤਾਂ ਉਹ ਜ਼ਰੂਰ ਇਸ ਕਮੇਟੀ ਨੂੰ ਭੰਗ ਕਰ ਸਕਦੇ ਨੇ, ਕਮੇਟੀ ਦੀ ਰਿਪੋਰਟ ਨੂੰ ਭੰਗ ਕਰ ਸਕਦੇ ਨੇ ਤੇ Giani Harpreet Singh ਨੂੰ ਮੁੜ ਤੋਂ ਜਿਹੜਾ ਜਥੇਦਾਰ ਉਹ ਬਣਾ ਸਕਦੇ ਨੇ। ਦੋਵੇਂ ਪਾਸੇ ਜਿਹੜਾ ਆ ਉਹ ਚਲਾ ਜਾਏਗਾ।
ਸੋ ਕਹਿ ਸਕਦੇ ਹਾਂ ਕਿ ਜਿਵੇਂ ਆਪਾਂ ਪਹਿਲਾਂ ਜੀ ਸੋ ਜਿਵੇਂ ਆਪਾਂ ਪਹਿਲਾਂ ਹੀ ਜਿਹੜਾ ਕੀ ਹੈ ਇੱਕ ਇੱਕ ਸੰਕੇਤ ਦੇ ਦਿੱਤਾ ਗਿਆ ਕਿ Jathedar Giani Harpreet Singh ਨੂੰ ਦੁਬਾਰਾ ਜਿਹੜਾ ਕਿ ਜਥੇਦਾਰ ਲਗਾਇਆ ਜਾ ਸਕਦਾ, ਸੋ ਇਹ ਸਿੱਧਾ ਸਿੱਧਾ ਰਾਹ ਪੱਧਰਾ ਹੁੰਦਾ ਨਜ਼ਰ ਆ ਰਿਹਾ ਹੈਗਾ।
ਪਰ ਪਰ ਇਹਦਾ ਅਸਰ ਜੇ ਆਪਾਂ ਇਹ ਕਹੀਏ,
ਜੇਕਰ ਨਵੇਂ ਪ੍ਰਧਾਨ ਚਾਹਵੇ ਤਾਂ ਇਹ ਸੰਭਵ ਹੈਗਾ ਆ।
ਬਿਲਕੁਲ, ਦੇਖੋ ਜਿਵੇਂ ਆਪਾਂ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਵੀ ਦੇਖਦੇ ਹਾਂ ਕਿ ਜੇਕਰ ਕੋਈ ਨਵੀਂ ਸੇ ਐਸਆਈਟੀ ਬਣ ਜਾਂਦੀ ਹੈ ਜਾਂ ਨਵਾਂ ਕੋਈ ਡਿਸਟ੍ਰਿਕਟ ਹੈਡ ਆ ਜਾਂਦਾ ਜਾਂ ਨਵਾਂ ਕੋਈ ਐਸਪੀ, ਡੀਐਸਪੀ, ਐਸਐਸਪੀ ਆ ਜਾਂਦਾ, ਤਾਂ ਪੁਰਾਣੇ ਕੇਸ ਉਹ ਖੋਲ ਲੈਂਦੇ ਨੇ ਜਿਹਦੇ ਵਿੱਚ ਕੋਈ ਜਾਂਚ ਬਣੀ ਹੋਵੇ।
ਹੂੰ
ਤੁਸੀਂ ਇਹ ਦੇਖੋ ਕਿ ਪੰਜਾਬ ਦੇ ਵਿੱਚ ਤੁਸੀਂ ਦੋ ਤਿੰਨ ਮਾਮਲੇ ਦੇਖ ਲਓ, ਚਾਹੇ ਉਹ ਬੇਅਦਬੀਆਂ ਦਾ ਮਾਮਲਾ ਹੋਵੇ, ਕੋਈ ਵੀ ਮਾਮਲਾ ਹੋਵੇ ਜਿਹਦੇ ਉੱਤੇ ਐਸਆਈਟੀ ਬਣਾ ਬਣਾਈ ਜਾਂਦੀ ਹੈ, ਤੇ ਜਦੋਂ ਵੀ ਐਸਆਈਟੀ ਦਾ ਨਵਾਂ ਅਫਸਰ ਆਉਂਦਾ ਹੈ ਤਾਂ ਉਹ ਪੁਰਾਣਾ ਮਾਮਲੇ ਦੇ ਵਿੱਚ ਜ਼ਰੂਰ ਹੱਥ ਪਾਉਂਦੇ ਨੇ ਤੇ ਪੁਰਾਣੇ ਮਾਮਲੇ ਨੂੰ ਸਟੱਡੀ ਕਰਦੇ ਨੇ। ਤੇ ਜੇਕਰ ਇਸੇ ਤਰੀਕੇ ਐਸਜੀਪੀਸੀ ਦਾ ਕੋਈ ਨਵਾਂ ਪ੍ਰਧਾਨ ਵੀ ਬਣਦਾ ਤਾਂ ਉਹ ਜ਼ਰੂਰ ਇਸ ਮਾਮਲੇ ਦੇ ਉੱਤੇ ਜਿਹੜਾ ਹੈ ਉਹ ਪ੍ਰਤੀਕਿਰਿਆ ਵੀ ਦੇ ਸਕਦਾ, ਉਹ ਇਸ ਪੂਰੇ ਮਾਮਲੇ ਨੂੰ ਖੋਲ ਵੀ ਸਕਦਾ ਤੇ ਉਹਦੇ ਹੱਥ ਦੇ ਵਿੱਚ ਹੈ।
ਜੀ ਹੂੰ ਸੋ ਵਿਵੇਕ, ਇੱਕ ਹੋਰ ਗੱਲ ਦਾ ਜ਼ਿਕਰ ਕੀਤਾ ਹੈ ਕਿ ਅਕਾਲੀ ਦਲ ਇਸ ਵੇਲੇ ਸੰਕਟ ਦੀ ਘੜੀ ਵਿੱਚ ਹੈ, ਇਹ ਬੋਲ ਹੈਗੇ ਨੇ Harjinder Singh Dhami ਦੇ। ਸੋ ਇਹਨਾਂ ਸ਼ਬਦਾਂ ਨੂੰ ਤੁਸੀਂ ਕਿਵੇਂ ਸਮਝਦੇ ਹੋ ਤੇ ਕੀ ਮਾਇਨੇ ਕੱਢਦੇ ਹੋ?
ਬਿਲਕੁਲ, ਹਰ ਜੇ ਆਪਾਂ ਗੱਲ ਕੀਤੀ ਜਾਵੇ ਪਰਮਿੰਦਰ, ਤਾਂ ਅਕਾਲੀ ਦਲ ਇਸ ਵੇਲੇ ਸੰਕਟ ਦੇ ਸਮੇਂ ਦੇ ਵਿੱਚ ਹੈ ਹੀ ਹੈ।
ਹੂੰ
ਉਹ ਸਮੇਂ ਦਾ ਕਾਰਨ ਕੌਣ ਹੈ? ਉਹਦਾ ਸਮੇਂ ਦਾ ਕਾਰਨ ਖੁਦ ਅਕਾਲੀ ਦਲ ਹੈ, ਕਿਉਂਕਿ ਅਕਾਲੀ ਦਲ ਜੇਕਰ ਆਪਾਂ ਦੇਖੋ, ਤੁਸੀਂ ਇੱਕ ਚੀਜ਼ ਤਾਂ ਸਮਝੋ ਕਿ ਦੋ ਦਸੰਬਰ ਦਾ ਜੋ ਸਿਨੈਰੀਓ ਬਣਿਆ, ਜਿਸ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਹੋਏ, ਅਕਾਲੀ ਅਕਾਲੀ ਦਲ ਦੇ ਵੱਲੋਂ ਸਾਰੇ ਗੁਨਾਹ ਆਪਣੀ ਝੋਲੀ ਦੇ ਵਿੱਚ ਪਵਾਏ ਗਏ, ਪਰ ਉੱਥੇ ਸਾਰੀ ਸਜ਼ਾ ਭੁਗਤਣ ਤੋਂ ਬਾਅਦ, ਗੁਨਾਹ ਆਪਣੀ ਝੋਲੀ 'ਚ ਪਾਉਣ ਤੋਂ ਬਾਅਦ Sukhbir ਸਿੰਘ ਬਾਦਲ ਜਦੋਂ ਬਾਹਰ ਨਿਕਲਦੇ ਨੇ, ਪ੍ਰਚਾਰ ਸ਼ੁਰੂ ਕਰਦੇ ਨੇ, ਤਾਂ ਉਹ ਜਿਹੜੇ ਬੱਕਰਕੰਦੀ ਉਹਨਾਂ ਦੇ ਘਰ ਜਾ ਕੇ ਕਹਿੰਦੇ ਨੇ ਜੀ ਸਾਡੀ ਤਾਂ ਗਲਤੀ ਹੀ ਕੋਈ ਨਹੀਂ ਸੀ, ਅਸੀਂ ਤਾਂ ਸਿਰਫ ਵਿਰੋਧੀਆਂ ਦਾ ਮੂੰਹ ਬੰਦ ਕਰਨ ਦੇ ਲਈ ਸਾਰੀ ਗੁਨਾਹ ਆਪਣੀ ਝੋਲੀ 'ਚ ਪਵਾਏ ਨੇ।
ਹੂੰ ਜੀ ਹੂੰ ਹੂੰ ਜੀ
ਇਹਦਾ ਮਤਲਬ ਤੁਸੀਂ ਅਕਾਲੀ ਦਲ ਅਕਾਲੀ ਦਲ ਦੇ ਲੀਡਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਵੀ ਝੂਠ ਬੋਲਿਆ, ਜਦਕਿ ਉੱਥੇ ਜਥੇਦਾਰ ਸਾਹਿਬਾਨਾਂ ਨੇ ਪਹਿਲਾਂ ਹੀ ਕਹਿਤਾ ਸੀ ਕਿ ਤੁਸੀਂ ਇੱਥੇ ਸਾਨੂੰ ਜਵਾਬ ਨਹੀਂ ਦੇ ਰਹੇ, ਤੁਸੀਂ ਇੱਥੇ ਕਿਸੇ ਹੋਰ ਨੂੰ ਜਵਾਬ ਨਹੀਂ ਦੇ ਰਹੇ, ਤੁਸੀਂ ਇੱਥੇ ਗੁਰੂ ਨੂੰ ਜਵਾਬ ਦੇ ਰਹੇ ਹੋ।
ਜੀ ਹੂੰ ਜੀ
ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਸੱਚ ਜਾਂ ਝੂਠ ਦਾ ਤੁਸੀਂ ਫੈਸਲਾ ਕਰਨਾ ਤੇ ਸੱਚ ਬੋਲਣਾ।
ਹੂੰ
ਉਸ ਤੋਂ ਬਾਅਦ ਪਰਮਿੰਦਰ ਤੁਸੀਂ ਦੇਖਿਆ ਹੋਵੇਗਾ ਕਿ ਅਸਤੀਫਿਆਂ ਦੇ ਲਈ ਪਹਿਲਾਂ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ, ਪ੍ਰਵਾਨ ਕਰਕੇ ਜਿਹੜੀ ਰਿਪੋਰਟ ਜਥੇਦਾਰ ਨੂੰ ਭੇਜਣੀ ਸੀ, ਫਿਰ ਇਹਨਾਂ ਨੇ ਪੰਦਰਾਂ ਦਿਨ ਦਾ ਸਮਾਂ ਲਿਆ। ਪੰਦਰਾਂ ਦਿਨ ਤੋਂ ਬਾਅਦ ਇਹਨਾਂ ਨੇ ਸਮਾਂ ਵਧਾਉਂਦੇ ਵਧਾਉਂਦੇ ਜਦੋਂ ਤੱਕ ਜਿਹੜੀ ਤਾੜਨਾ ਜਥੇਦਾਰ ਸਾਹਿਬਾਨ ਵੱਲੋਂ ਨਹੀਂ ਕੀਤੀ ਗਈ, ਉਦੋਂ ਤੱਕ ਅਸਤੀਫੇ ਨਹੀਂ ਮਨਜ਼ੂਰ ਕੀਤੇ ਗਏ।
ਜੀ ਜੀ
ਉਸ ਤੋਂ ਬਾਅਦ ਜਦ ਸੱਤ ਮੈਂਬਰੀ ਕਮੇਟੀ ਨੇ ਹੁਕਮਨਾਮੇ ਦੇ ਵਿੱਚ ਕਿਹਾ ਗਿਆ ਕਿ ਸੱਤ ਮੈਂਬਰੀ ਕਮੇਟੀ ਜਿਹੜਾ ਉਹ ਪੂਰੀ ਭਰਤੀ ਪ੍ਰਕਿਰਿਆ ਸ਼ੁਰੂ ਕਰੇਗੀ, ਕਿਉਂਕਿ ਜਿਹੜੇ ਵੀ ਬਾਗੀ ਤੇ ਦਾਗੀ ਲੀਡਰ ਨੇ, ਤੁਸੀਂ ਇਹ ਸ਼ਬਦ ਧਿਆਨ ਨਾਲ ਸੁਣੋ, ਬਾਗੀ ਤੇ ਦਾਗੀ ਲੀਡਰ ਜਿਹੜੇ ਨੇ ਇਹ ਨਕਾਰੇ ਜਾ ਚੁੱਕੇ ਨੇ।
ਹੂੰ ਜੀ ਹਾਂ ਹੂੰ ਸੋ ਬਾਕੀ
ਇਹ ਜਥੇਦਾਰ ਸਾਹਿਬਾਨ ਦੇ ਸ਼ਬਦ ਸੀਗੇ ਕਿ ਬਾਗੀ ਤੇ ਦਾਗੀ ਜਿਹੜੇ ਵੀ ਲੀਡਰ ਨੇ, ਜਿਹੜੇ ਬਾਗੀ ਨੇ ਉਹ ਵੀ ਦਾਗੀ ਨੇ, ਤੇ ਜਿਹੜੇ ਲੀਡਰ ਨੇ ਇਹ ਇਹ ਸਾਰੀ ਕੌਮ ਦੇ ਵੱਲੋਂ, ਇਹ ਸਾਰੇ ਪੰਥ ਦੇ ਵੱਲੋਂ ਨਕਾਰੇ ਜਾ ਚੁੱਕੇ ਨੇ।
ਹੂੰ
ਇਹ ਸੱਤ ਮੈਂਬਰੀ ਕਮੇਟੀ ਹੈ, ਇਹ ਹੁਣ ਨਵੇਂ ਸਿਰ ਤੋਂ ਭਰਤੀ ਸ਼ੁਰੂ ਕਰੇਗੀ ਤੇ ਨਵੇਂ ਸਿਰ ਤੋਂ ਹੋਈ ਭਰਤੀ ਆਪਣੇ ਆਗੂ ਖੁਦ ਚੁਣੇਗੀ।
ਹੂੰ ਜੀ
ਉਹਦੇ ਵਿੱਚ ਇਹ ਤਾਂ ਨਹੀਂ ਕਿਹਾ ਗਿਆ ਕਿ ਨਹੀਂ ਸੱਤ ਮੈਂਬਰੀ ਕਮੇਟੀ, ਜੇ ਦੇਖੋ ਜਦੋਂ ਤੁਸੀਂ ਅਸਤੀਫੇ ਹੀ ਤੁਹਾਡੇ ਪ੍ਰਵਾਨ ਹੋ ਗਏ ਤਾਂ ਤੁਸੀਂ ਲੀਡਰਸ਼ਿਪ ਦਾ ਹਿੱਸਾ ਰਹੇ ਨਹੀਂ, ਤੁਸੀਂ ਪਾਰਟੀ ਦਾ ਹਿੱਸਾ ਰਹੇ ਨਹੀਂ।
ਵਾਕਈ ਜੀ
ਤੇ ਫਿਰ ਉਸ ਤੋਂ ਬਾਅਦ ਵੀ ਜੇਕਰ ਇਹੀ ਸਿਨੈਰੀਓ ਚੱਲਦਾ ਹੈ ਕਿ ਇੱਕ ਇੱਕ ਤੋਂ ਬਾਅਦ ਇੱਕ ਆਪਣੇ ਆਪ ਨੂੰ ਲੀਡਰ ਵੀ ਬਣਦੇ ਨੇ, ਆਪਣੇ ਆਪ ਨੂੰ ਬੁਲਾਰੇ ਵੀ ਬਣਦੇ ਨੇ, ਆਪਣੇ ਆਪ ਨੂੰ ਪ੍ਰਧਾਨ ਵੀ ਸਮਝਦੇ ਨੇ। ਤੁਸੀਂ ਚੌਦਾਂ ਜਨਵਰੀ ਵਾਲੀ ਉਹ ਦੇਖ ਲਓ ਜਿਹੜੀ ਕਾਨਫਰੰਸ ਕੀਤੀ ਗਈ ਸੀ, ਉਹਦੇ ਵਿੱਚ ਇਹਨਾਂ ਦੇ ਆਪ ਦੇ ਹੀ ਆਗੂ ਸੱਤ ਤੋਂ ਅੱਠ ਵਾਰ ਜਿਹੜਾ ਨੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਸਾਹਿਬ ਕਹਿ ਗਏ, ਜਦ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਹੋਇਆ ਪ੍ਰਧਾਨਗੀ ਤੋਂ, ਉਹ ਪ੍ਰਧਾਨ ਹੈ ਹੀ ਨਹੀਂ ਗੇ।
ਜੀ ਹੂੰ ਜੀ ਹੂੰ ਉਹ ਸਾਬਕਾ ਹੋ ਚੁੱਕੇ ਨੇ ਜੀ।
ਤਾਂ ਫਿਰ ਜਦੋਂ ਅਕਾਲੀ ਦਲ ਇਹ ਚੀਜ਼ ਨਹੀਂ ਸਮਝ ਰਿਹਾ, ਤੁਸੀਂ ਇਹ ਦੇਖੋ ਕਿ ਉਸ ਦਿਨ ਜਿਹੜੀ ਪਿਛਲੀ ਮੀਟਿੰਗ ਹੋਈ ਆ ਐਸਜੀਪੀਸੀ ਦੇ ਚੰਡੀਗੜ੍ਹ ਦਫ਼ਤਰ ਦੇ ਵਿੱਚ ਹੋਈ ਹੈ, ਭੁੰਦੜ ਸਾਹਿਬ ਨੂੰ ਉੱਥੇ ਬੁਲਾਇਆ ਗਿਆ ਮੀਟਿੰਗ ਦੇ ਵਿੱਚ।
ਹੂੰ
ਭੁੰਦੜ ਸਾਹਿਬ ਜਿਹੜਾ ਚਾਹ ਤੇ ਸਮੋਸੇ ਲੈ ਕੇ ਬੈਠੇ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ।
ਜੀ
ਜਦੋਂ ਪੱਤਰਕਾਰਾਂ ਨੇ ਪੁੱਛਿਆ ਸਵਾਲ ਕਿ ਤੁਹਾਨੂੰ ਬੁਲਾਇਆ ਗਿਆ ਸੀ, ਤੁਸੀਂ ਗਏ ਨਹੀਂ, ਉਹ ਕਹਿੰਦੇ ਜੀ ਮੈਂ ਤਾਂ ਇੱਥੇ ਬੈਠਾ ਸੀ, ਮੈਂ ਮੈਂ ਤਾਂ ਜਾ ਹੀ ਨਹੀਂ ਸਕਦਾ ਕਿਉਂਕਿ ਮੈਂ ਸੱਤ ਮੈਂਬਰੀ ਕਮੇਟੀ ਦਾ ਮੈਂਬਰ ਹੀ ਹੈ ਨਹੀਂ, ਜਦਕਿ ਤੁਹਾਨੂੰ ਤਲਬ ਕੀਤਾ ਗਿਆ ਸੀ, ਤੁਹਾਨੂੰ ਉੱਥੇ ਪਹੁੰਚਣਾ ਚਾਹੀਦਾ ਸੀ।
ਹੂੰ ਜੀ
ਉਸ ਤੋਂ ਬਾਅਦ ਧਾਮੀ ਸਾਹਿਬ ਤੇ ਜਿਹੜੇ ਵਡਾਲਾ ਸਾਹਿਬ ਨੇ ਉਹ ਕਹਿੰਦੇ ਜੀ ਅਸੀਂ ਅਕਾਲੀ ਦਲ ਦੇ ਦਫ਼ਤਰ ਨਹੀਂ ਆਵਾਂਗੇ। ਫਿਰ ਘਰ ਦੇ ਵਿੱਚ ਮੁਲਾਕਾਤ ਹੁੰਦੀ ਹੈ ਪਰਮਿੰਦਰ।
ਹੂੰ ਵਾਕਈ
ਉਸ ਤੋਂ ਬਾਅਦ ਦੂਸਰੇ ਦਿਨ ਜਦੋਂ ਪੂਰੇ ਵਿਵਾਦ ਤੂਲ ਫੜਦਾ ਕਿ ਚੰਡੀਗੜ੍ਹ ਦੇ ਵਿੱਚ ਹੋ ਕੇ ਮਹਿਜ਼ ਚਾਰ ਤੋਂ ਪੰਜ ਕਿਲੋਮੀਟਰ ਦਾ ਡਿਸਟੈਂਸ ਹੈ ਐਸਜੀਪੀਸੀ ਤੇ ਅਕਾਲੀ ਦਲ ਦਫ਼ਤਰ ਦੇ ਵਿੱਚ, ਇੰਨੇ ਨਜ਼ਦੀਕ ਹੋ ਕੇ ਵੀ ਇੱਕ ਦੂਸਰੇ ਦੇ ਦਫ਼ਤਰ ਨਹੀਂ ਜਾ ਸਕਦੇ।
ਹੂੰ ਜੀ
ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਬਿਆਨ ਦਿੰਦੇ ਨੇ ਕਿ ਕੋਈ ਬਾਲਾ ਜੀ ਦਾ ਅਖਾੜਾ ਨਹੀਂ, ਤੁਸੀਂ ਹੁਣ ਜਿਹੜੇ ਭਰਤੀ ਕਰ ਲਏ ਮੈਂਬਰ ਤੁਸੀਂ ਉਹਨਾਂ ਦੀਆਂ ਪਰਚੀਆਂ ਫਾੜੋਗੇ।
ਹੂੰ
ਬਿਲਕੁਲ ਜੀ, ਜੇ ਫਾੜਨੀਆਂ ਪਈਆਂ ਤਾਂ ਸੱਤ ਮੈਂਬਰੀ ਕਮੇਟੀ ਕੋਲ ਅਧਿਕਾਰ ਉਹ ਫਾੜ ਵੀ ਸਕਦੀ ਹੈ।
ਹੂੰ ਜੀ। ਸੋ ਬਾਕੀ ਵਿਵੇਕ, ਦੁਬਾਰਾ ਤੁਹਾਡੇ ਤੱਕ ਰੁਖ ਕਰਾਂਗੇ।
ਤੇ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਸੱਤ ਮੈਂਬਰੀ ਕਮੇਟੀ
ਪਹਿਲਾਂ ਇਸ ਦੇ ਉੱਪਰ ਹੋਰ ਜਿਹੜੇ ਕਿ ਬਾਗੀ ਧੜੇ ਦੇ ਮੈਂਬਰ ਕਹਿ ਦਈਏ ਇੱਕ ਬੀਬੀ ਜਗੀਰ ਕੌਰ ਦੇ ਨਾਲ ਵੀ ਆਪਾਂ ਰਾਬਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦਾ ਵੀ ਰਿਐਕਸ਼ਨ ਜਿਹੜਾ ਕਿ ਜਾਣਨਾ ਚਾਹਾਂਗੇ ਕਿ ਆਖਰਕਾਰ ਉਹ ਕੀ ਸਮਝਦੇ ਹੈਗੇ ਜਦੋਂ ਅਚਾਨਕ ਜਿਹੜਾ ਕਿ Harjinder Singh Dhami ਆਪਣੇ ਜਿਹੜੇ ਕਿ ਕਹਿ ਦਿੰਦੇ ਆ ਕਿ ਅਹੁਦੇ ਤੋਂ ਫਾਰਗ ਹੋ ਜਾਂਦੇ ਨੇ, ਜਾਂ ਫਿਰ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਦੇ ਜਿਹੜਾ ਕਿ ਫਾਰਗ ਕਰਨ ਦੀ ਵੀ ਜਿਹੜੀ ਅਪੀਲ ਕੀਤੀ ਗਈ। ਤਮਾਮ ਜਿਹੜੇ ਕਿ ਸਵਾਲ ਤਾਂ ਖੜੇ ਹੋ ਹੀ ਰਹੇ ਨੇ ਕਿ ਜਿਹੜਾ ਕਿ ਇੱਕ ਪਾਸੇ ਤਾਂ ਆਪਾਂ ਕਹਿ ਦਿੰਦੇ ਆ ਕਿ ਸ਼੍ਰੋਮਣੀ ਜਿਹੜਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਸਿਆਸਤ ਤੋਂ ਮੁਕਤ ਹੈਗੀ ਹੈ, ਜਾਂ ਫਿਰ ਕਹਿ ਦਿੰਦੇ ਆ ਕਿ ਉਸ ਦੇ ਉੱਪਰ ਸਿਆਸੀ ਦਬਾਅ ਨਹੀਂ ਹੈ, ਪਰ ਹੁਣ ਸਿੱਧਾ ਸਿੱਧਾ ਜਿਹੜੇ ਕਿ ਹੁਣ ਇਸ ਸਮੇਂ ਕਹਿ ਸਕਦੇ ਸਮੀਕਰਨਾਂ ਬਣੀਆਂ ਹੋਈਆਂ ਨੇ ਉਹ ਇਸ ਗੱਲ ਦੇ ਵੱਲ ਇਸ਼ਾਰਾ ਕਰਦੇ ਨੇ ਕਿ ਇੰਨੇ ਦਬਾਅ ਜਿਹੜਾ ਕਿ Harjinder Singh Dhami ਦੇ ਉੱਪਰ ਪਾਇਆ ਗਿਆ ਕਿ ਉਹਨਾਂ ਦੇ ਵੱਲੋਂ ਹੁਣ ਆਪਣੀਆਂ ਜਿਹੜੇ ਕਿ ਅਸਤੀਫਾ ਦੇਣਾ ਹੀ ਮੁਨਾਸਬ ਸਮਝਿਆ ਗਿਆ। ਸੋ ਵੱਡੀ ਜਿਹੜੀ ਕਿ ਖਬਰ ਹੈਗੀ Harjinder Singh Dhami ਨਾਲ ਜੁੜੀ ਹੋਈ, ਉਹਨਾਂ ਦੇ ਵੱਲੋਂ SGPC ਦੇ ਪ੍ਰਧਾਨਗੀ ਦੇ ਅਹੁਦੇ ਤੋਂ ਜਿਹੜਾ ਕਿ ਅਸਤੀਫਾ ਦੇ ਦਿੱਤਾ ਗਿਆ ਹੈ। Harjinder Singh Dhami ਦੇ ਵੱਲੋਂ ਆਪਣਾ ਜਿਹੜਾ ਅਸਤੀਫਾ ਹੈ ਉਹ ਅੰਤਰਿੰਗ ਕਮੇਟੀ ਨੂੰ ਜਿਹੜਾ ਕਿ ਸੌਂਪਿਆ ਗਿਆ। ਹੁਣ ਜਦੋਂ Harjinder Singh Dhami ਨੇ ਅਸਤੀਫਾ ਦਿੱਤਾ ਤਾਂ ਹੁਣ ਨਵਾਂ ਜਿਹੜਾ ਕਿ ਪ੍ਰਧਾਨ ਦੀ ਚੋਣ ਦੇ ਲਈ ਜਨਰਲ ਇਜਲਾਸ ਕਦੋਂ ਬੁਲਾਇਆ ਜਾਂਦਾ ਇਸ ਸੰਬੰਧੀ ਹੁਣ ਹਾਲੇ ਤੱਕ ਕੋਈ ਅਨਾਉਂਸਮੈਂਟ ਤਾਂ ਨਹੀਂ ਕੀਤੀ ਗਈ ਹੈ, ਪਰ ਜਦੋਂ ਅਚਾਨਕ ਅਸਤੀਫੇ ਦੀ ਗੱਲ ਆਉਂਦੀ ਹੈ ਤਾਂ ਫਿਰ ਉਸ ਦੇ ਉੱਪਰ ਚਰਚਾ ਹੋਣੀ ਲਾਜ਼ਮੀ ਹੈ, ਭਾਵੇਂ ਉਹ ਜਥੇਦਾਰ ਸਾਹਿਬਾਨਾਂ ਨਾਲ ਜੁੜਿਆ ਹੋਇਆ ਜਿਹੜਾ ਕਿ ਇਸ ਵੇਲੇ ਦਾ ਮਾਮਲਾ ਹੋਵੇ, ਜਾਂ ਫਿਰ ਹਰਪ੍ਰੀਤ ਸਿੰਘ ਦੇ Giani Harpreet Singh ਨਾਲ ਜੁੜਿਆ ਹੋਇਆ ਵਾਕਿਆ ਹੋਵੇ, ਜਾਂ ਫਿਰ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਜੋ ਤਮਾਮ ਇਸ ਵੇਲੇ ਚੀਜ਼ਾਂ ਬਣੀਆਂ ਹੋਈਆਂ ਨੇ, ਇਸੇ ਇਹੀ ਵਜ੍ਹਾ ਰਹੀ ਹੈ ਕਿ Harjinder Singh Dhami ਨੇ ਇਹਨਾਂ ਜਿਹੜੇ ਕਿ ਪਰਿਸਥਿਤੀਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਕਿ ਉਹਨਾਂ ਨੇ ਘੋਗਿਆ ਤੇ ਉਹਨਾਂ ਕਿਹਾ ਕਿ ਜੋ ਵੀ ਇਹ ਹਾਲਾਤ ਬਣੇ ਹੋਏ ਨੇ, ਉਸ ਦੇ ਨਾਲ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੈਗੀ ਹੈ ਤੇ ਹੁਣ ਉਹ ਆਪਣੀ ਜਿਹੜੀ ਪ੍ਰਧਾਨਗੀ ਦਾ ਅਹੁਦਾ, SGPC ਦੇ ਪ੍ਰਧਾਨਗੀ ਦਾ ਅਹੁਦਾ ਛੱਡਦੇ ਨੇ।